ਇਹ ਸਾਈਟ ਕੋ ਲਗੇ ਹੋ ਮੈਂ ਵੀ ਕਹਿ ਦੇ ਗੱਲਾਂ ਕੁਝ ਨਹੀਂ ਆ ਉਹ ਥੋੜੀ ਭੁੱਲੇ ਨੇ ਜੀ ਮੈਨੂੰ ਹੋਈ ਕੀ ਜਾਂਦਾ ਮਾੜੀ ਮਾੜੀ ਗੱਲ ਕੋਲ ਆ ਰੱਖੀ ਉਹ ਨਾ ਉਹ ਆਥਲੇ ਪੇਰੇ ਮੇਰੇ ਗਾਲਾਂ ਕਹਿਣਗੇ ਐ ਕਰਦੀਆਂ ਮੰਮੀ ਜੀ ਨੂੰ ਬੁਲਾਉਣੀ ਆ ਮੰਮੀ ਜੀ ਮੰਮੀ ਜੀ ਹਾਂ ਕੀ ਹੋ ਗਿਆ ਮੰਮੀ ਜੀ ਹਾਂ ਨਾ ਹੋਸ਼ ਦੀ ਰੀਸ ਵਿੱਚ ਕੋਣ ਆ ਕੋ ਮੇਗੀ ਮਾਰੇ ਤੁਸੀਂ ਦੇਖੋ ਕਿ ਉਹ ਉਰੀ ਨੇੜੇ ਕਿੱਤੇੜੇ ਨੇ ਕਿਤੇ ਆ ਫੜਾ ਦਿੰਦੇ ਤੁਸੀਂ ਉਹਨਾਂ ਅੱਛੀ ਪੱਲੇ ਕਿ ਨਹੀਂ ਗਿਆ ਕੱਲੀ ਦਾਲ ਦਾਲ ਪਾਤੀ ਰੋਟੀ ਇੱਥੀ ਮੈਂ ਮਰ ਜਾ ਫੇਰ ਕੁੜੀ ਨੀ ਫੇਰ ਤੂੰ ਮੈਨੂੰ ਕਹਿੰਦੀ ਛਿੱਤਰ ਖਾਣ ਵਾਲੇ ਕੰਮ ਦਾ ਤੂੰ ਆਪ ਕਰਣੀ ਆ ਹੁਣ ਛਾਮੀ ਹੋ ਫੇਰ ਭੱਖਾ ਪਖਾਇਆਊਗਾ ਹੁਣ ਤਾਂ ਬੁੜਾੜੀ ਲੱਗੂਗਾ ਵੀ ਅਗਲਾ ਕਹਿੰਦਾ ਪਤਾ ਨਹੀਂ ਸਬਜ਼ੀ ਜੀ ਬਣਾਉਂਦੀ ਐ ਇਹ ਖਾਲੀ ਰੋਟੀ ਪਾਤੀ ਮੰਮੀ ਜੀ ਸਬਜ਼ੀ ਤਾਂ ਪਾਤੀ ਰੋਟੀ ਪੋਣੀ ਭੁੱਲ ਗਈ ਮੈਂ ਅੱਛਾ ਰੋਟੀ ਪੋਣੀ ਭੁੱਲ ਗਈ ਫੇਰ ਹੁਣ ਹੁਣ ਤੂੰ ਖੜਕਾਊਗਾ ਉਹ ਆ ਕੇ ਫੇਰ ਮੈਂ ਹੁਣ ਕੀ ਕਰਾਂ ਤਨ ਕੋਨ ਛੱਡ ਆਪਿਆ ਕੇ ਖਾਲੂਆ ਤੇ ਧਿਆਨ ਭਾਈ ਤੇਰਾ ਮੈਨਾਂ ਦਿਮਾਗ ਜੰਮੀ ਹੁਣ ਸਾਰਿਆ ਫਿਆਵਾ ਮੈਂ ਕਹਿਨੀ ਉਧਰੋਂ ਦਿਮਾਗ ਕੱਢ ਕੇ ਇੱਧਰ ਆਪਣੇ ਘਰ ਤੇ ਲਾ ਲਾ ਫਿਰ ਠੀਕ ਹੈ ਫਿਰ ਮੈਂ ਵੀ ਕਹਿਣਾ ਕਿ ਤੇਰ੍ਹੇ ਕਰੀ ਜਾਵਾਂ ਦੱਸ ਮੰਮੀ ਜੀ ਉਹ ਤਾਂ ਮੇਰੇ ਪੱਤ ਨੂੰ ਨਾ ਆਇਆ ਕਿ ਮੇਰੀ ਮੰਮੀ ਦੀ ਤੇ ਬੀਜੇ ਜ਼ਿਆਦਾ ਖਰਾਬ ਹੋ ਰਹੀ ਹੈ ਜੀ ਉਹਨਾਂ ਨੂੰ ਫੋਨ ਕਰਨਾ ਕਿ ਇਹਨੂੰ ਪਤਾ ਨਹੀਂ ਰਿਹਾ ਕਿ ਮੈਂ ਰੋਟੀ ਨਹੀਂ ਪਾਈ ਹੈ ਜੀ ਦੇਖ ਪਹਿਲੀ ਗੱਲ ਤਾਂ ਉਹਨਾਂ ਨੂੰ ਵੀ ਥੋੜੀ ਜਿਹੀ ਮੱਤ ਜਾਈਗੀ ਕੀ ਕੁੜੀ ਨੂੰ ਹਰ ਦਮ ਹਰ ਦਮ ਫੋਨ ਕਰ ਕਰ ਕੇ ਟੈਨਸ਼ਨ ਲਈ ਜਾਣੀ ਹਰ ਦਮ ਹਰ ਇੱਕ ਮਾੜੀ ਮਾੜੀ ਗੱਲ ਕਹੀ ਜਾਣੀ ਆ ਹੋ ਗਿਆ ਹੋ ਗਿਆ ਆਪਣੇ ਘਰ ਦੇ ਵਿੱਚ ਆਪ ਵੀ ਥੋੜਾ ਮੁੰਡਾ ਦੇਖਭਾਲ ਕਰ ਸਕਦੇ ਨਹੀਂ ਹੁਣ ਤਾਂ ਦੱਸਣਾ ਕੀ ਹੋ ਜੂਗਾ ਚਲੋ ਕੋਈ ਨੂੰ ਮੀ ਜੀ ਮੈਂ ਅੰਦਰ ਚੱਲਣਾ ਹਾਂ ਇਹ ਆਪਣਾ ਅਜੇ ਦੇਖਦੀ ਐ ਇੱਥੇ ਹੋਇਆ ਤਾਂ ਫਰਫੜਾਉਂਗੀ ਨਹੀਂ ਨਾ ਪਤਾ ਨਹੀਂ ਕਿ ਕੀ ਦਿਮਾਗ ਕਰ ਰਹੀਦਾ ਇਹ ਕ ਕੁੜੀ ਜੀ ਪਤਾ ਨਹੀਂ ਕੀ ਕਰਦੀ ਰਹੀ ਕਿੱਧਰ ਗਈ ਆ ਹੁਣ ਤਾਂ ਮੀ ਮੀ ਜੀ ਏ ਦਾ ਵੀ ਦਿਮਾਗ ਦਾ ਹੈਗਾ ਕੰਮ ਕੰਮ ਸੇ ਪੋਰਾ ਮਸਾਕ ਹਾਂ ਇਹ ਦਵਾ ਇੰਨੀ ਅੱਧੀ ਲੋਤੀ ਹੱਸ ਕੇ ਕਿਵੇਂ ਹੋਗੀ ਜੇ ਨਾ ਸਾਰੇ ਤੱਕੇ ਟੇ ਟੇ ਕੰਮ ਕਰਨਗੇ ਕੀ ਆ ਲੈ ਲੈ ਨਾ ਦੇ ਆਪਾ ਫਾਈਨ ਨਾ ਲੈ ਰੱਖ ਲੈ ਪਾਟੇ ਡੱਬੇ ਚ ਨਾ ਵਹਾਂ ਸੋ ਮੈਂ ਲਿਆ ਵੀ ਬਾਈ ਘਰੇ ਆ ਗਿਆ ਹੁਣ ਹੁਣ ਪਊਗਾ ਪੰਗਾ ਅਪਵਿਨ ਲਿਆ ਪਾਣੀ ਦਾ ਗਲਾਸ ਦੇ ਹੋਰ ਰਹਿਣ ਦੇ ਪਾਣੀ ਜਦੋਂ ਆ ਰੋਕਤੀ ਬਿਲੇ ਲੰਨਾ ਪਾਣੀ ਲਾ ਦਿੰਦੀ ਉਹੋ ਵੇ ਬੱਤ ਮੈਨੂੰ ਪਤਾ ਹੀ ਸੀ ਤੂੰ ਮੇਂ ਗੁੱਸਾ ਕਰੇਗਾ ਮੈਂ ਭੱਜ ਕੇ ਤੇਰੇ ਮਗਰ ਨਹੀਂ ਉਹ ਉਹ ਬੇਚਰੀ ਨੇ ਕਿਹਾ ਵੀ ਮੰਮੀ ਆ ਮੈਂ ਬੋਲ ਲੇਗੀ ਉਹ ਬੇਬੇ ਉਹ ਤਹੀਂ ਸਟੜਾ ਰੱਖਿਆ ਏ ਮੈਂ ਤੈਨੂੰ ਕਿੱਦਾਂ ਸਿੱਧੀ ਕਰ ਦਿੰਦਾ ਬੇ ਕੁਈ ਨਾ ਪਕਾਈ ਮਾਰਿਆ ਨਾ ਸਿੱਧੀ ਘਰ ਜਾਂਦੇ ਸਿੱਧੀ ਕਰਨ ਨੂੰ ਦੱਸ ਇਹ ਜੀ ਕੋਈ ਚੀਜ਼ ਹੈ ਜਿਹੜੀ ਸਿੱਧੀ ਕਰ ਦੇਗਾ ਤੈਨੂੰ ਹੋਰਾਂ ਮੂਰੇ ਹੋ ਕੇ ਰੋਕ ਲੰਨੇ ਉਹਨੂੰ ਜੇ ਮੈਂ ਕੁਝ ਕਹਾਂ ਤਾਂ ਤੂੰ ਮੂਰ ਹੋ ਜਾਨੀਂ ਫਿਰ ਹੁਣ ਮਾਰ ਮਾਰ ਹੋਰ ਫਿਰ ਇਹਨੂੰ ਸਮਝਾਉਣਾ ਸੀ ਮੰਨਦੀ ਆ ਜੀ ਮੇਥੋਂ ਬਹੁਤ ਵੱਡੀ ਗਲਤੀ ਹੋ ਗਈ ਮੈਂ ਮੰਮੀ ਨੂੰ ਭੇਜਿਆ ਵੀ ਸੀ ਤੁਹਾਡੇ ਮਗਰ ਪਰ ਤੁਸੀਂ ਜਾ ਇਹਨੂੰ ਪਤਾ ਮੇਰੀ ਕੰਪਨੀ ਚ ਕਿੰਨੀ ਵੇਚਦੀ ਹੋਈ ਆ ਮੈਂ ਜਾ ਕੇ ਟੈਕਨੋ ਖੋਲਾ ਦੇਖਿਆ ਵਿੱਚ ਰੋਟੀ ਨਹੀਂ ਤੈਨੂੰ ਕੁਝ ਖਾ ਲਿਆ ਸੀ ਉੱਥੇ ਆ ਮੇਰੀ ਮਾਂ ਬੈਠੀ ਸੀ ਨਾ ਉੱਥੇ ਮੈਂ ਪਰੌਂਦੇ ਖਾ ਲਏ ਤੋਂ ਚਲ ਕੋਈ ਨਹੀਂ ਮੈਂ ਹੁਣ ਆਪੇ ਕਰਨਾ ਪਾ ਦਿਆ ਕਰਾਂਗੀ ਇਹ ਤੇ ਟੈਨਸ਼ਨ ਚ ਹੋਇਆ ਪਰ ਦਿਮਾਗ ਨਹੀਂ ਹੁਣ ਮੈਂ ਕੀ ਕਰਾਂ ਦੱਸ ਟੈਨਸ਼ਨ ਨਹੀਂ ਇਹਦਾ ਦਿਮਾਗਾ ਚ ਕਿੱਲ ਕਿਤੇ ਹੋਰ ਆ ਸਾਰਨ ਫੋਨ ਤੇ ਲੱਗੀ ਰਹਿੰਦੀ ਐ ਲੈ ਫੋਨ ਤੇ ਮੈਂ ਹਾਂ ਚਲ ਕੋਈ ਨਾ ਚਲ ਜਾ ਤੂੰ ਐ ਕਰ ਉਹਨਾਂ ਦਾ ਉਹਨੂੰ ਦੇ ਪਾਣੀ ਪੁਣੀ ਗਰਮ ਚਾਹ ਦਾ ਮੋਟਾ ਉਹਨ ਲਈ ਕਾਹੀ ਰੋੜ ਨੀ ਮੈਨੂੰ ਜਾ ਜਾ ਕਰ ਲੈ ਕੰਮ ਲਫੜਾ ਤੇ ਪੰਲ ਚਲ ਚਲ ਬਹਿ ਜਾ ਮੰਜੀ ਡੱਟੀ ਤੇ ਬਹਿ ਜਾ ਇਹਨੂੰ ਸਮਝਾ ਲੈ ਸਮਝਦੀ ਐ ਹਿੰਦੂ ਕਹਾਣੀ ਦੀ ਬਾਤ ਨੂੰ ਕਰਨੀ ਹੈ ਹੈ ਵੀ ਉਹ ਜੇ ਮਾਂ ਬਿਮਾਰ ਆ ਤੇ ਇਹਨੂੰ ਕਿਹੜੀ ਕਿਹੜੀ ਕਿਉਂ ਫੋਨ ਕਰ ਕਰਕੇ ਥੁੰਨੀ ਜਾਂਦੇ ਨੇ ਆਇਆ ਹੋ ਗਿਆ ਹੋ ਗਿਆ ਇਹ ਤਾਂ ਦੇਖਾ ਵੀ ਆਪਦੇ ਘਰ ਆ ਕੁੜੀ ਵੀ ਕਿਉਂ ਉਹਨੂੰ ਵਿਚਾਰ ਨੂੰ ਪਰੇਸ਼ਾਨ ਕਰਦੇ ਜੇ ਮੈਂ ਨੂੰ ਟੋਕਦਾ ਤੂੰ ਮੈਨੂੰ ਕਹਿੰਦੀ ਵੀ ਤੂੰ ਬੜਾ ਵੱਸੇ ਹੋਣਾ ਤੂੰ ਬੜਾ ਪਰਾ ਬਣਾ ਰਣਾ ਮੈਂ ਆਪਣਾ ਪਰਾ ਨਭਾ ਮਾਰ ਕੀ ਕਰਾਂ ਉਹ ਤੋਂ ਫਿਰ ਮੈਂ ਆਏ ਸੋਚੀਆ ਦੇਖਣਾ ਅਗਲਾ ਕਹਿੰਦਾ ਲੈ ਅੱਜ ਤਾਂ ਪਿੱਛੇ ਮੁਸੀਬਤ ਆ ਇਹ ਕੀ ਤੰਗ ਕਰਦੇ ਕੋਈ ਨਾ ਕੋਈ ਨਾ ਕੁਝ ਤਾਂ ਆ ਜਾਈਦਾ ਮੰਜੀ तो, बेबेबी वाली कभी है जुत्ती देखी मैं बग भी मारती है ਕਾਤੀਆਂ ਨਹੀਂ ਲੈ ਤਾ ਕੋ ਉਨ ਲੱਕੀ ਟੋਰੀ ਟੋਰੀ ਕਿਉਂ ਕੱਢੀ ਬੇਬੇ ਮੈਂ ਤਾਂ ਕੰਮ ਦੀ ਚੀਜ਼ ਕਰਦੀ ਤੇ ਇੱਥੇ ਬੈਠੀ ਐ ਤੂੰ ਮੈਂ ਦਰਵਾਜ਼ਾ ਮਾਰਿਆ ਤੇਨ ਮੇਰੀ ਬਾਤ ਹੀ ਨਹੀਂ ਸੁਣੀ ਬੇਬੇ ਮੈਂ ਰੱਖੜਾ ਅੱਛਾ ਮੂਰ ਪਿੱਛੇ ਤਾਂ ਉਹਨੇ ਛੇਤਰ ਪਾਏ ਨੇ ਹੈ ਤੂੰ ਦੱਸ ਕੀ ਦੇਣਾ ਲੱਗੀ ਸੀ ਉਂਗਲਾਂ ਦੀ ਮਾਰਨੇ ਦੇ ਵਿੱਚ ਬੇਬੇ ਮੈਂ ਤਾਂ ਪੜਾਈ ਦਾ ਕੁਝ ਕੱਟ ਕੇ ਤੇ ਹੀ ਖਣੀ ਸੀ ਤੇ ਪੜਾਈ ਉੱਧਰ ਨਹੀਂ ਹੁੰਦੀ ਇੱਥੇ ਖੁੰਜਿਆਂ ਚ ਵੜਵੜ ਪੜਾਈ ਹੁੰਦੀ ਆ ਫਿਰ ਕੰਜਾ ਕਰ ਦੂੰਗੀ ਮਾਰ ਮਾਰ ਕੇ ਕਿਤਾਬ ਤੋਂ ਕੀ ਕੀ ਤੈਨਾ ਨੇ ਉਹ ਕਿੱਧਰ ਗਈ ਆ ਮਾਇਆ ਕਹਿੰਦਾ ਦੋਨੇ ਜਿਹੜਾ ਕਿਸੇ ਪਾਸੇ ਫੁੱਟੜੀਆਂ ਹੋਣੀਆਂ ਪੁੱਤਾਂ ਕੀ ਹੋਣ ਕਰ ਕੋਣ ਤੁਨ ਮੈਨੂੰ ਦੱਸ ਨਾ ਮਸਤੀਆਂ ਹੋਈਆਂ ਨੇ ਕਿੰਨੀਆਂ ਇਹ ਤੋਕੀ ਕਰਦੀ ਆ ਲੈ ਇੰਨੀਆਂ ਵਜਾ ਮਾਰ ਲਈਆਂ ਅੰਦਰੀ ਬੜੀ